ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਈ ਸਾਰੀ ਸੰਗਤ ਨੂੰ ਪਥਰਾਲੇ ਦੀ ਨੂੰ ਬੇਨਤੀ ਹੈ ਭਾਈ, ਆਪਾਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਤੇ ਨਗਰ ਦੇ ਸੰਯੋਗ ਦੇ ਨਾਲ ਗੁਰੂ ਦਸਵੇਂ ਪਾਤਸ਼ਾਹੀ ਦਾ ਅਵਤਾਰ ਦਿਹਾੜੇ ਦੀ ਖੁਸ਼ੀ ਲਈ ਸਹਿਜ ਪਾਠ ਆਪਾਂ ਅੰਦਰਲੇ ਗੁਰੂ ਘਰ ਰਖਾਇਆ ਹੋਇਆ ਕਈ ਦਿਨਾਂ ਤੋਂ, ਤੇ ਅੱਜ ਜਿਸ ਦੇ ਪੰਜਵੀਂ ਤਰੀਕ ਪੰਜ ਤਰੀਕ ਨੂੰ ਭੋਗ ਪੈਣੇ ਆ ਪਏ ਆ, ਤੇ ਸਾਰੀ ਹੀ ਸੰਗਤ ਨੇ ਬਹੁਤ ਹੀ ਸਹਿਯੋਗ ਦਿੱਤਾ ਹੈ, ਕਿਉਂਕਿ ਇੱਥੇ ਕਥਾਵਾਚਕ ਵੀ ਪਹੁੰਚੇ ਹੋਏ ਹੈ ਤੇ ਪਿੰਡ ਦੇ ਸਾਰੀ ਸੰਗਤ ਵੀ ਪਹੁੰਚੀ ਹੋਈ ਹੈ ਤੇ ਗੁਰੂ ਕੇ ਲੰਗਰ ਤਿਆਰ ਹੋ ਰਹੇ ਹੈ। ਤੇ ਇਹੀ ਸਿੱਖ ਸੰਗਤਾਂ ਨੂੰ ਸੁਨੇਹਾ ਭਾਈ, ਜਿੰਨੀਆਂ ਵੀ ਸਿੱਖ ਸੰਗਤਾਂ ਬਾਹਰਲੇ ਮੁਲਕ 'ਚ ਗਈਆਂ ਹੈ ਜਾਂ ਕਿਤੇ ਵੀ ਕੋਈ ਸਿੰਘ ਵਸਦਾ ਹੈ, ਤੇ ਆਪਣੇ ਅੰਦਰਲੇ ਗੁਰੂ ਘਰ ਦੀ ਸੇਵਾ ਵੀ ਚੱਲ ਰਹੀ ਹੈ ਤੇ ਨਗਰ ਸੰਯੋਗ ਵੀ ਬਹੁਤ ਦੇ ਰਿਹਾ ਹੈ, ਕਿਉਂਕਿ ਗੁਰੂ ਘਰ ਟੁੱਟ ਲੰਗਰ ਵਰਤਦਾ ਅੱਜ, ਕਿਉਂਕਿ ਸੰਗਤ ਦੇ ਸੰਯੋਗ ਦੇ ਨਾਲ ਹੀ ਹੈ। ਨੌਜਵਾਨ ਵੀਰਾਂ ਨੇ ਵੀ ਭਾਈ ਬਹੁਤ ਚੜ੍ਹ ਚੜ੍ਹ ਕੇ ਸੇਵਾ ਕਰੀ ਹੈ। ਇੱਥੇ ਭਾਈ ਗੁਰੂ ਦੀ ਕਿਰਪਾ ਦੇ ਨਾਲ ਆਪਣੇ ਪਿੰਡ ਪਥਰਾਲਾ ਵਿੱਚ ਅੰਦਰਲੇ ਗੁਰੂ ਘਰ ਗੱਤਕੇ ਦੀ ਟੀਮ ਵੀ ਬਹੁਤ ਚਿਰਾਂ ਤੋਂ ਚੱਲ ਰਹੀ ਹੈ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਕਿਉਂਕਿ ਆਪਣਾ ਨਗਰ ਨੂੰ ਇਹੀ ਸੁਨੇਹਾ ਹੈ ਵੀ ਆਪਾਂ ਸਭ ਏਕਤਾ ਥਵਾਕ ਦੇ ਨਾਲ, ਕੋਈ ਐ ਨਹੀਂ ਇੱਥੇ ਵੀ ਜਾਤ ਪਾਤ ਬਣਾਈ ਗਈ ਹੈ, ਸੱਚੇ ਪਾਤਸ਼ਾਹ ਦੇ ਹੁਕਮ ਦੇ ਨਾਲ ਸਭ ਨੂੰ ਏਕ ਸਮਝਿਆ ਗਿਆ ਹੈ। ਜੇ ਕੋਈ ਆਪਦੀ ਆਪ ਭਾਈ ਬਿਰਤਰਾ ਕਰਦਾ ਤਾਂ ਕਰੀ ਜਾਵੇ, ਤੇ ਪਰ ਗੁਰੂ ਨਾਨਕ ਦੇ ਘਰ 'ਚ ਕਿਸੇ ਨੂੰ ਵੀ ਆਖਿਆ ਨਹੀਂ ਗਿਆ ਵੀ ਭਾਈ ਜਾਤ ਆ ਜਾਂ ਪਾਤ ਹੈ। ਵਾਹਿਗੁਰੂ ਸਾਰੇ ਨਗਰ ਨੂੰ ਚੜ੍ਹਦੀ ਕਲਾ ਬਖਸ਼ੇ, ਹਰ ਮੈਦਾਨ ਖੁਸ਼।